ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ, ਤਾਜ਼ੀਆਂ ਸੂਈਆਂ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਠੀਕ ਠਾਕ ਜੀ, ਕੁਲਵਿੰਦਰ ਸਿੰਘ ਜੀ।
ਵਧੀਆ ਵੀਰੇ, ਵਧੀਆ। ਹਾਂਜੀ ਵੀਰ ਜੀ, ਨਾਂ ਦੱਸਿਓ।
ਨਾਂ ਅਰਜਨ ਸਿੰਘ ਜੀ।
ਹਾਂਜੀ।
ਤੇ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ ਜੀ ਅਠਾਨਵੇਂ ਪੰਜ ਸੌ ਉਨਾਹਠ ਜ਼ੀਰੋ ਛਿਆਸੀ ਛਿਹੱਤਰ।
ਹਾਂਜੀ, ਠੀਕ ਹੈ ਜੀ। ਤਾਂ ਵੀਰ ਜੀ, ਚੰਗੀਆਂ ਝੋਟੀਆਂ ਆਈਆਂ ਕੋਲੇ,
ਆਹ ਝੋਟੀਆਂ ਕੱਲ੍ਹ ਦੀਆਂ ਦੋਵੇਂ ਸੂਈਆਂ ਨੇ।
ਚੰਗੇ ਰਿਕਾਰਡ ਵਾਲੀਆਂ।
ਉਹ ਉਹਨੂੰ ਤੀਜਾ ਦਿਨ ਸੂਈ ਆ, ਉਹ ਪਰਲੀ ਨੂੰ ਆਹ ਦੋ ਜਿਹੜੀਆਂ ਨੇ ਕੱਲ੍ਹ ਦੀਆਂ ਸੂਈਆਂ।
ਠੀਕ ਹੈ ਜੀ। ਤਾਂ ਉਦਣ ਵੀਰੇ ਕਿਹੜੀਆਂ ਪਾਈਆਂ ਝੋਟੀਆਂ ਫਿਰ ਉਦਣ?
ਉਹ ਘੰਟੇ 'ਚ ਹੀ ਵੇਗੀਆਂ ਵੀਰ, ਘੰਟੇ 'ਚ ਹੀ ਵੇਗੀਆਂ।
ਕਿਆ ਬਾਤ ਹੈ,
ਕੱਲ੍ਹ ਵੀ ਆਈਆਂ, ਕੱਲ੍ਹ ਵੀ ਵੇਗੀਆਂ, ਪਰਸੋਂ ਵੀ ਵੇਗੀਆਂ।
ਰੇਟ ਵੇਖਦਾ ਹੈ ਨਾ ਜੀ।
ਆਹ ਵੀ ਹੁਣੇ ਆਈਆਂ ਨੇ ਤੇ ਤੇਰੇ ਹੁਣ
ਹਾਂਜੀ, ਮਾਲ ਬਹੁਤ ਭਾਅ ਚ ਹੈ।
ਹਾਂਜੀ ਹਾਂਜੀ।
ਹਾਂ
ਅੱਗੇ ਵੀਰ ਜੀ ਦੱਸਣ ਦੇ ਕਿ ਵਪਾਰੀ ਵੀਰਾਂ ਖੜੀਆਂ, ਉਹ ਦੋਹਰੇ ਫੇਰ ਲੈ ਗਏ ਆ, ਦੋ ਦੋ ਫੇਰ ਲੈ ਗਏ।
ਸਾਰਿਆਂ ਵਪਾਰੀਆਂ ਖੜੀਆਂ, ਫੇਰ ਲੈ ਗਏ, ਦੋ ਤਿੰਨ ਫੇਰੇ ਲੈ ਗਏ ਨੇ ਉਹ।
ਕਿਆ ਬਾਤ ਹੈ ਜੀ।
ਹਾਂ
ਤਾਂ ਲੰਮੇ ਸਮੇਂ ਤੋਂ ਕੰਮ ਆ, ਰੇਟ ਜਾਇਜ਼ ਹੁੰਦਾ ਜੀ।
ਵੀਡੀਓ ਬਣਾਉਣੀ ਦਿੱਤੀ ਉਹਨਾਂ।
ਤਾਂ ਕਰੀਏ ਵੀਰੇ ਸ਼ੁਰੂ?
ਝੋਟ, ਹਾਂ ਵੇਖੋ ਝੋਟੀ ਵੇਖੋ ਆ।
ਹਾਂਜੀ, ਇਹਦੇ ਬਾਰੇ ਦੱਸਿਓ।
ਇਹ ਝੋਟੀ ਕੱਲ੍ਹ ਹੀ ਸੂਈ ਜੇ ਤੇ ਚੌਦਾਂ ਕਿਲੋ ਦੀ ਗਰੰਟੀ ਦਿੰਦੇ। ਪਹਿਲੇ ਸੂਏ ਚੌਦਾਂ ਕਿਲੋ ਦੁੱਧ ਕੱਢਿਆ ਇਹਨੇ, ਤੇ ਹੁਣ ਵੀ ਇਹ ਥੱਲੇ ਦਸ ਕਿਲੋ ਬੌਲਾ ਹੋਏਗਾ।
ਅੱਛਾ ਜੀ, ਸਟਾਰਟਿੰਗ ਦਸ ਕਿਲੋ।
ਹਾਂ, ਕੱਲ੍ਹ ਹੀ ਸੂਈ ਜੇ, ਸਾਫ਼ ਕਰਤੀ ਆ, ਵੇਖ ਲਓ ਸਾਫ਼ ਕਰਕੇ ਲਿਆਂਦੀ ਆ।
ਬਿਲਕੁਲ ਜੀ, ਸੱਚਾਈ ਤੇ ਕੰਮ ਆ ਜੀ ਤੁਹਾਡਾ।
ਤੇ ਰਾਤੀ ਵੀ ਰਾਤੀ ਵੀ ਚੋਈ ਸੀ ਤੇ ਸਵੇਰੇ ਵੀ ਚੋ ਕੇ ਲਿਆਂਦੀ ਆ।
ਠੀਕ ਹੈ ਜੀ। ਤਾਂ ਵੇਖੋ ਬੱਚਾ ਕੀ ਪਾਲਿਆ ਜੀ ਇਹਨੇ, ਕਿਆ ਬਾਤ ਹੈ।
ਬੱਚਾ ਕੱਟੀਆਂ ਹੀ ਨੇ ਤਿੰਨਾਂ ਮਗਰ ਕੱਟੀਆਂ ਹੀ।
ਵੇਖੋ ਵੀਰੇ, ਉਹ ਕੱਟੀ ਆ ਗਈ ਆ, ਵੱਡੇ ਪੱਲੇ ਜੇ ਝੋਟੀ ਆ, ਲੇਵਾ ਲੂਆ ਚੈੱਕ ਕਰ ਲਓ। ਬਾਕੀ ਵੀਰ ਜੀ ਨੇ ਦੱਸਿਆ ਕਿ ਇਹ ਬੋਲੇ ਤੋਂ ਸਾਫ਼ ਕਰਤੀ ਆ ਜੀ।
ਇਹ ਅੱਜ ਕੱਲ੍ਹ ਹੀ ਸੂਈ ਹੈ, ਬੌਲਾ ਸਵੇਰੇ ਸਾਫ਼ ਕਰਕੇ ਲਿਆਂਦੀ ਆ।
ਠੀਕ ਹੈ, ਠੀਕ ਹੈ ਜੀ, ਸਵੇਰੇ ਲੈ ਕੇ ਆਏ। ਤਾਂ ਵੱਡੀ ਝੋਟੀ ਆ ਗਈ ਹੈ ਜੀ, ਪਲੀ ਜੁੜੀ ਬਹੁਤ ਜ਼ਿਆਦੀ ਆ।
ਆ ਥੋੜੀ ਜਿਹੀ ਭਾਲਿਆ ਹੋਇਆ, ਅਗਲੇ ਥਾਂ 'ਚ ਇੱਕ ਡੋਕਾ ਰਹਿ ਗਿਆ। ਹਾਂ
ਠੀਕ ਹੈ,
ਉਹ ਬੰਦੇ ਕੋਲ ਡੋਕਾ ਚੰਗਾਇਆ ਨਹੀਂ ਗਿਆ
ਠੀਕ ਠੀਕ। ਤਾਂ ਵੇਖੋ ਵੀਰੇ, ਉਹ ਚੈੱਕ ਕਰ ਲਿਓ, ਐ ਚਗਾਠਾ ਚਗੂਠਾ ਚੰਗਾ ਲੱਗਾ ਜੀ।
ਬਿਲਕੁਲ ਖਾਲੀ ਕਰਤੀ ਆ ਯਾਰ ਸਵੇਰੇ।
ਠੀਕ ਹੈ ਜੀ,
ਰਾਤੀ ਵੀ ਚੋਈ, ਹੁਣ ਪਾਸ ਕਰਕੇ ਚੱਜ ਨਾਲ ਲਿਆਉਣੀਆਂ ਹੁੰਦੀਆਂ ਨੇ, ਤੈਨੂੰ ਪਤਾ ਬਾਅਦ ਚ ਕਿਸੇ ਨੂੰ ਲਾਮਾ ਜ਼ਰੂਰ ਦੇਣਾ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਬਿਲਕੁਲ ਜੀ, ਸੱਚਾਈ ਦਾ ਕੰਮ ਆ ਜੀ, ਲੰਮੇ ਸਮੇਂ ਤੋਂ ਤੁਹਾਡਾ। ਵੇਖੋ ਵੀਰੇ, ਫੇਸ ਕੁਆਲਿਟੀ ਚੈੱਕ ਕਰ ਲਓ।
ਐ ਛਿੱਗੀ ਆ ਦੰਦੀ ਵੀ।
ਹਾਂਜੀ, ਆ ਲਾ ਦਿਓ ਇੱਕ ਵਾਰ। ਵੇਖੋ ਵੀਰੇ, ਵੇਖ ਲਓ ਪਲ ਜੁੜ, ਫੁੱਲ ਪਲੀ ਜੁੜੀ ਆ, ਤਾਂ ਸੋਹਣੀ ਝੋਟੀ ਆ। ਕਿਆ ਬਾਤ ਹੈ ਜੀ। ਆ ਮਗਰ ਬੱਚਾ ਵੀਰੇ, ਉਹ ਚੰਗੇ ਸੀਮਨ ਦਾ ਪਾ ਲਿਆ,
ਕੱਟੀ ਕੱਟੀ ਮਗਰ।
ਕੱਟੀ ਕੱਟੀ ਆ ਵੇਖ ਲਾ, ਨਾੜੂ ਹਜੇ ਬੱਧਾ ਸੀ ਉਹਨਾਂ ਆਵੇ ਗਿੱਲਾ ਜੇ ਕਰ ਰਾਤੀ ਸੂਈ ਕੱਲ੍ਹ ਤੇ ਉਸੇ ਚੋਈ ਤੇ ਸਵੇਰੇ ਫਿਰ ਸਾਫ਼ ਕਰਕੇ ਲਿਆਂਦੀ ਆ।
ਕੱਟੀ ਆ ਗਈ। ਬਿਲਕੁਲ ਬਿਲਕੁਲ, ਤਾਜੀ ਹੈ ਜੀ ਵੀਰ। ਵੇਖੋ ਵੀਰੇ, ਉਹ ਨੌਕ ਵਾਲਾ ਥਣ ਆ ਗਿਆ ਝੋਟੀ ਨੂੰ, ਬਹੁਤ ਸੋਹਣੀ ਝੋਟੀ ਆ ਜੀ।
ਕੱਟੀ ਬਹੁਤ ਵਧੀਆ ਸੀਲ ਕੱਟੀ ਇਹਦੇ।
ਠੀਕ ਹੈ,
ਬਹੁਤ ਹੀ ਅਸੀਲ ਕੱਟੀਆਂ ਨੇ
ਕੱਟੀਆਂ ਨੀ ਲੱਭਦੀਆਂ ਇਹੋ ਜਿਹੀਆਂ।
ਬਿਲਕੁਲ। ਤਾਂ ਠੀਕ ਆ ਜੀ।
ਇਹ ਦੂਜੇ ਸੂਏ, ਉਹ ਪਹਿਲੇ ਸੂਏ ਆ।
ਤਾਂ ਵੀਰ ਜੀ, ਇਹ ਝੋਟੀ ਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹਾਂ ਨਾ ਦੇ ਦੇਣੀ?
ਮੁੱਲ ਐਵੇਂ ਘੜੀ ਮੁੜੀ ਠਾਂ ਠਾਂ ਕਰਦੇ ਰਹੀਏ, ਮੁੱਲ ਉਹਦਾ ਸਵਾ ਲੱਖ ਏ ਤੇ ਦੇ ਦੇਣੀ ਇੱਕ ਵੀਹ ਦੀ।
ਹਾਂਜੀ, ਇੱਕ ਵੀਹ ਦੀ। ਮਾਨ ਤਨ ਵੀਰ ਜੀ।
ਕੋਈ ਹਜ਼ਾਰ ਕਰ ਦਾਂਗੇ।
ਦੋ ਜਾਣ ਦਿਓ, ਅਠਾਰਾਂ ਦੀ।
ਅਠਾਰਾਂ ਦੀ, ਅਠਾਰਾਂ ਚੋਂ ਸੌ ਰੁਪਈਆ ਹੀ ਛੱਡਣਾ ਮੈਂ।
ਇੱਕ ਅਠਾਰਾਂ ਦੀ ਕੱਟੀ ਦੇ
ਅੱਛਾ ਜੀ,
ਛੋੜ ਹੀ ਹੋਏਗੀ ਬਸ।
ਉਹ ਫੋਨ ਕਰੇ ਜਿਹਨੇ ਲੈਣੀ ਹੈ ਝੋਟੀ ਹੈ, ਚੌਦਾਂ ਕਿਲੋ ਦੁੱਧ ਨਾ ਦੇਗੀ ਫਿਰ ਗੱਲ ਕਰਿਓ।
ਬਿਲਕੁਲ ਜੀ।
ਹੂੰ
ਨਹੀਂ ਠੀਕ ਹੈ ਜੀ, ਪੁਰਾਣਾ ਐਕਸਪੀਰੀਅੰਸ ਆ ਵੀਰ ਉਹਨਾਂ ਦਾ, ਚੰਗੀਆਂ ਝੋਟੀਆਂ ਲੈ ਕੇ ਆਉਂਦੇ ਆ, ਐ ਪਤਲੇ ਚੰਮ ਦੀਆਂ।
ਝੋਟੀ ਦੇ ਕੱਦ ਵੇਖ, ਆਏ ਬੁੱਝੀ ਅੱਜ ਰਾਤੀ ਤੇ ਸੂਈ ਹੈ, ਭੰਨ ਲੱਗੀ ਅਜੇ, ਅਜੇ ਲੱਪਾ ਨਹੀਂ ਚੁੱਕਿਆ।
ਬਿਲਕੁਲ, ਇਹ ਸੂਚ ਆਈ ਆ। ਬਿਲਕੁਲ ਜੀ, ਸੱਚਾਈ ਹੈ ਵੀਰੋ।
ਹਾਂ, ਚੋਣ ਬੜੀ ਫਿਰ ਪੋਲੀ ਆ, ਰੂਹ ਵਰਗੀ ਧਾਰ ਇਹਦੀ ਆ, ਕੋਈ ਧਾਰ ਚ
ਵੇਖੋ ਗੇਟ ਗੇਟ ਤੇ ਥਣ। ਅੱਛਾ, ਚਵਾ ਪੋਲਾ।
ਨਹੀਂ ਲੱਭਦੀਆਂ ਕੱਟੀਆਂ ਹੋ ਜੀਆਂ।
ਥਣ ਚ ਨਹੀਂ ਫਰਕ ਕੋਈ, ਕੋਈ ਵੱਧ ਨਹੀਂ ਘੱਟ ਨਹੀਂ, ਥਣ ਨਾ ਥਣ ਕੋਈ ਚੋਏ, ਬਿਲਕੁਲ ਬਰਾਬਰ।
ਬਿਲਕੁਲ ਨਹੀਂ ਲੱਭਦੀਆਂ ਜੀ। ਬਿਲਕੁਲ ਜੀ, ਠੀਕ ਹੈ ਜੀ। ਤਾਂ ਵੱਡੀ ਝੋਟੀ ਆ ਵੀਰਿਓ, ਬਾਕੀ ਨਿੱਕੀ ਮੰਨ ਕੇ ਨਾ ਚੱਲਿਓ, ਪਤਲਾ ਚਾਮਾ ਹੈ, ਨਾੜਾ ਨੂੜਾ ਪਿੰਡੇ ਦੇ ਚੈੱਕ ਕਰ ਲਓ।
ਅਜੇ ਹੈ ਵੀ ਛਿੱਗੀ ਆ, ਵੇਖ ਦੰਦ ਵੇਖ, ਛਿੱਗੀ ਅਜੇ, ਛਿੱਗੀ ਅਜੇ,
ਅੱਛਾ ਜੀ, ਕੀ ਬਾਤ,
ਅਰੇ ਦੰਦ ਨਹੀਂ ਬਰਾਬਰ ਕੀਤੇ ਕੰਨੀਆਂ ਨੇ।
ਬਰਾਬਰ ਨਹੀਂ ਕੀਤੇ।
ਬਹੁਤ ਸੋਹਣੀ ਝੋਟੀ ਆ। ਤਾਂ ਇੱਕ ਅਠਾਰਾਂ ਦੀ, ਬਾਕੀ ਵੀਰਿਓ ਤੁਸੀਂ ਫੋਨ ਲਾ ਲਿਓ, ਕੋਈ ਨਾ ਮਾਨ ਤਾਨ ਵੀਰ ਕਰ ਦੂ, ਹਨਾ ਵੀਰੇ। ਤਾਂ ਦੂਜੇ ਨੰਬਰ ਤੇ ਆ ਗਈ ਝੋਟੀ, ਪਹਿਲਾ ਸੂਆ।
ਆਹ ਪਹਿਲਣ ਝੋਟੀ ਆ, ਪਹਿਲਾ ਸੂਆ ਸੂਈ ਆ, ਕੋਈ ਔਲ
ਠੀਕ ਆ ਜੀ,
ਇਹ ਦੋ ਦੰਦ ਕੱਟੀ, ਦੋ ਦੰਦ,
ਨਹੀਂ ਕੀਤੀ ਕੋਈ ਨਹੀਂ, ਇਹ ਵੀ ਕੱਲ ਹੀ ਸੂਈ ਸੂਈ ਆ,
ਦੋ ਦੰਦ ਆ ਜੀ।
ਦੋ ਦੰਦ ਕੱਟੀ,
ਦੋ ਦੰਦ ਜੇ ਆ, ਇਹਦੇ ਮਗਰ ਵੀ ਕੱਟੀ ਆ, ਵੇਖ ਲਾ, ਇਹ ਵੀ ਕੱਲ ਹੀ ਸੂਈ ਆ।
ਕੀ ਬਾਤ ਆ, ਇਹ ਵੀ ਚੰਗੇ ਸੀਮਨ ਦਾ ਬੱਚਾ ਪਾਇਆ ਨੇ ਹਨਾ, ਕੱਟੀ ਸੋਹਣੀ ਆਈ ਮਗਰ।
ਹਾਂ, ਬਹੁਤ ਵਧੀਆ।
ਤਾਂ ਖੋਲੋ ਵੀਰੇ ਝੋਟੀ। ਤਾਂ ਚਵਾ ਚੂ ਕਿਵੇਂ ਦਾ ਨਿਕਲਿਆ ਝੋਟੀ ਦਾ ਜੀ?
ਚੁਆ ਬੜੀ ਪੋਲੀ, ਇਦਾਂ ਹੀ ਬਹਿ ਜਾਓ ਭਾਵੇਂ ਥੱਲੇ ਹਿਲਦੀ ਥੋੜਾ ਵਾ, ਠੰਡੀ ਧੀਰੀ ਝੋਟੀ,
ਕੀ ਬਾਤ ਹੈ ਜੀ, ਚੰਗੇ ਸੀਮਨ ਚੋਂ ਆਈ ਹੈ ਫਿਰ ਝੋਟੀ।
ਇੱਕ ਮਾਸਾ ਔਲ ਵੀ ਨਹੀਂ ਕੀਤੀ ਕੱਟੀ ਨੇ।
ਠੀਕ ਹੈ ਜੀ।
ਔਲ ਨਹੀਂ ਕੀਤੀ ਮਸਾ ਵੀ।
ਤਾਂ ਵੇਖੋ ਵੀਰਿਓ, ਐ ਸਾਫ ਸੁਥਰੀ ਝੋਟੀ ਆ, ਸਿੰਗ ਦੀ ਕੁਆਲਿਟੀ ਸੋਹਣੀ ਲੱਗੀ ਆ। ਤਾਂ ਵੀਰਿਓ ਹੈ ਫੁੱਲ ਰਾਜੀ। ਤਾਂ ਲੇਵਾ ਚੈੱਕ ਕਰ ਲਓ।
ਇਹ ਵੀ ਸਾਫ਼ ਕਰਤੀ ਹੈ ਬਿਲਕੁਲ,
ਅੱਛਾ ਜੀ, ਵੇਖੋ ਵੀਰਿਓ, ਥਣ ਥੁਣ ਚੈੱਕ ਕਰ ਲਓ ਝੋਟੀ ਦਾ, ਸੋਹਣਾ ਥਣ ਕੱਢਿਆ ਝੋਟੀ ਨੇ। ਤਾਂ ਪਹਿਲਾ ਸੂਆ, ਤਾਜੀ ਸੂਈ ਆ, ਐ ਵਜਨਦਾਰ ਆ, ਫੇਸ ਕੁਆਲਿਟੀ ਸੋਹਣੀ ਆ,
ਇਹ ਸਾਫ਼ ਵੀ ਕਰਤੀ ਆ।
ਕੱਟੀ ਦੋ ਦੰਦ
ਦੋ ਦੰਦ, ਚੰਗੀ ਸੋਹਣੀ ਝੋਟੀ ਆ ਜੀ। ਕਿਆ ਬਾਤ ਆ, ਨਵਾਂ ਪਸ਼ੂ ਆ। ਤਾਂ ਵੇਖੋ ਵੀਰੋ, ਲੇਵੇ ਲੂਵੇ ਦੀ ਬਹੁਤ ਸਾਫ ਆ, ਫੁੱਲ ਵਜਨ, ਪਤਲਾ ਚੰਮ।
ਮਾਲਵੇ ਦੀ ਕੱਟੀ ਆ, ਵੇ ਅੱਖਾਂ ਵਾਲਾ ਚੱਡਾ ਵੇਖੀ, ਇੱਥੋਂ ਤੱਕ ਚੱਡਾ ਕਰਨਾ ਇਹਨੇ, ਅੱਖਾਂ ਵਾਲਾ ਚੱਡਾ ਵਾ,
ਬਿਲਕੁਲ, ਕਿਆ ਬਾਤ ਆ, ਸੋਹਣੀ ਝੋਟੀ ਆ ਜੀ।
ਕੱਟੀ ਬਣੇਗੀ ਦੋ ਚਾਰ ਦਿਨ ਖਾ ਪੀ ਕੇ।
ਬਿਲਕੁਲ ਜੀ, ਵੇਖੋ ਵੀਰਿਓ, ਮਗਰ ਵੀ ਕੱਟੀ ਆ ਗਈ ਆ, ਚੰਗੀ
ਠੀਕ ਹੈ ਨੀ?
ਮਗਰ ਵੀ ਕੱਟੀ ਆ, ਤਿੰਨਾਂ ਦੇ ਮਗਰ ਕੱਟੀਆਂ ਹੀ ਨੇ।
ਸੀਮਨ ਦੀ। ਠੀਕ ਆ ਜੀ। ਵੀਰ ਜੀ ਮੁੱਲ?
ਮੁੱਲ ਇਹਦਾ ਭਾਵੇਂ ਇੱਕ ਦਸ ਕਰਾ ਲਾ, ਲੱਖ ਕਰਾ ਲਾ, ਇਹ ਨੱਬੇ ਦੀ ਹਾਂ ਨਾ ਹੋਣੀ ਆ,
ਹਾਂਜੀ, ਨੱਬੇ ਦੀ।
ਪੱਕੀ ਹਾਂ ਨਾ,
ਨੱਬੇ ਦੀ ਹਾਂ।
ਕਿਆ ਬਾਤ ਹੈ ਜੀ। ਵੇਖੋ ਵੀਰਿਓ, ਵੀਰ ਕਹਿੰਦਾ ਨੱਬੇ ਹਜ਼ਾਰ ਦੀ, ਪਰ ਝੋਟੀ ਦੇ ਤੁਸੀਂ ਲਾਗੇ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਐ ਸੋਹਣੀ ਝੋਟੀ ਆ ਜੀ, ਮਗਰ ਵੀ ਕੱਟੀ।
ਪਹਿਲਾ ਸੂਆ, ਠੰਡੀ ਝੋਟੀ, ਫਿਰ ਨੱਬੇ ਚੋਂ ਪੰਜ ਸੌ ਰੁਪਈਆ ਛੋਟ ਹੋ ਜਾਏਗੀ।
ਨੱਬੇ ਨੱਬੇ ਜੋ ਮਾਂ ਤੁਹਾਨੂੰ ਕਰ ਦਿਓ। ਚਲੋ ਹਜ਼ਾਰ ਜਾਣ ਦਿਓ, ਕੋਈ ਨਾ, ਫੋਨ ਲਾਇਓ ਵੀਰਿਓ, ਮਾਂ ਤਨ ਹੋ ਜਾਣਗੇ, ਰੇਟ ਜਾਇਜ਼ ਆ ਵੀਰ ਦਾ।
ਬਹੁਤ ਚੰਗੀ ਕੱਟੀ ਹੈ। ਜਿੰਨੀ ਸਿਫਤ ਕਰ ਲਓਗੇ ਉਨੀ ਥੋੜੀ ਇਹਨਾਂ ਕੱਟੀਆਂ ਦੀ।
ਆਹ ਦੁੱਧ ਵਾਲੀ ਮਸ਼ੀਨ ਹੀ ਆ ਇਹ, ਦੁੱਧ ਵਾਲੀ ਮਸ਼ੀਨ ਸੋਲਾਂ ਸਤਾਰਾਂ ਕਿਲੋ ਵਾਲੀ ਆ, ਤਰਲੇਦਾਰ ਮਹੀਂ।
ਅੱਛਾ ਜੀ, ਕਿਆ ਕਿਆ ਬਾਤ ਹੈ, ਚੰਗੀ ਤੇ ਲੱਲੇਦਾਰ ਆ ਜੀ।
ਇਹ ਅੱਜ ਹੋ ਗਿਆ ਚੌਥਾ ਕੁ ਦਿਨ ਸੂਈ ਨੂੰ, ਬੌਲੇ ਤੇ ਹੀ ਆ, ਬੌਲਾ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਹੁਣ।
ਠੀਕ ਹੈ ਜੀ, ਬੋਲੇ ਤੇ ਠੀਕ ਹੈ ਜੀ।
ਹਾਂ, ਵੇ ਚੱਡੇ ਦੇ ਥਾਣਾ ਥਾਣ ਦਿਖਾਲ, ਬੱਚਾ ਇਹਦੇ ਵੀ ਕੱਟੀ ਮਗਰ, ਵੇਖ ਮੋਹਰਾ ਨਸਲ ਦੀ ਕੱਟੀ ਆ ਹੀ,
ਖੋਲੋ ਵੀਰ ਜੀ। ਬੱਚਾ ਕੀ ਬੱਚਾ ਕੀ ਪਾਇਆ ਜੀ ਇਹਨੇ? ਕੱਟੀ ਆਈ, ਬਹੁਤ ਸੋਹਣੀ ਕੱਟੀ ਪਾਈ ਇਹਨੇ। ਤਾਂ ਵੇਖੋ ਵੀਰੋ, ਲੇਵਾ ਐ ਪੰਡਾਂ ਹੀ ਪਾਈਆਂ ਜੀ ਥੱਲੇ, ਥੱਬੇ ਥੁੱਬੇ ਬੜੇ ਲਾਏ ਆ।
ਮੋਹਰਾ ਨਸਲ ਦੀ ਆ।
ਕਿੰਨਾ ਦੁੱਧ ਆ ਜੀ ਇਹਦਾ
ਦੁੱਧ ਹੁਣ ਬਾਰਾਂ ਤੇਰਾਂ ਕਿਲੋ ਬੌਲਾ ਹੀ ਆ ਜੀ।
ਬਾਰਾਂ ਕੁ ਲੀਟਰ ਬੋਲਾ ਹੀ ਹੋਏਗਾ ਬੱਚੇ ਨੂੰ ਛੱਡ ਕੇ ਵੀ।
ਸਟਾਰਟਿੰਗ? ਕਿਆ ਬਾਤ,
ਤੇਰੇ ਸਾਹਮਣੇ ਵੇਖ ਲੈ, ਇੱਕ ਵਜਾ ਵਾ, ਇੱਕ ਵਜੇ ਤੂੰ ਵੀਡੀਓ ਬਣਾਉਣ ਡਿਆ ਮੈਂ।
ਖਿਲਾਰਿਓ ਖਿਲਾਰਿਓ ਜੀ। ਵੇਖੋ ਵੀਰਿਓ, ਵੀਰ ਜੀ, ਇਹ ਗਾੜ ਫਿਰ ਬਹੁਤ ਹੋ ਗਈ ਇਹਦੀ ਗਾੜ ਵੀ।
ਗਾੜ ਵੀ ਇਹਦੀ ਤਿੰਨ ਕਿਲੋ ਹੀ।
ਕਿਆ ਬਾਤ ਹੈ, ਲੇਵਾ ਲੂਆ ਐ ਚੰਗਾ ਲੱਗਾ ਥੱਬੇਦਾਰ।
ਹਾਂ,
ਤਾਂ ਵੇਖੋ ਵੀਰੋ, ਚੈੱਕ ਕਰ ਲਓ ਤੋਰਾ, ਵੱਡੇ ਪੱਲੇ ਜਾ, ਚੰਗਾ ਚਗਾਠਾ ਚਗੂਠਾ, ਸੋਹਣੀ ਵਜਨ ਫੁੱਲ ਆ ਗਈ।
ਸੋਲਾਂ ਕਿਲੋ ਦੀ ਗਰੰਟੀ ਲਿਖ ਕੇ ਭਾਵੇਂ ਲੈ ਜੇ ਇਹਦੀ ਕੋਈ, ਸੋਲਾਂ ਕਿਲੋ ਦਿੰਦੀ ਹੈ ਮਹੀਂ ਦੁੱਧ ਆ, ਲਾਗੋਂ ਲਈ ਫਾਰਮ ਚੋਂ।
ਠੀਕ ਹੈ ਜੀ। ਅੱਛਾ ਜੀ,
ਹਾਂ, ਬੜੇ ਦੁੱਧ ਵਾਲੀ ਮਹੀਂ ਆ, ਚੁਆ ਵਧੀਆ ਇੱਕ ਨੰਬਰ ਆ, ਵੱਡੀ ਮਹੀਂ ਆ, ਸੋਲਾਂ ਕਿਲੋ ਦੁੱਧ ਦਿੰਦੀ ਹੈ, ਸੋਲਾਂ ਸਤਾਰਾਂ ਕਿਲੋ, ਸੇਵਾ ਕਰੇ ਕੋਈ ਅਠਾਰਾਂ ਵੀ ਕਰ ਸਕਦਾ।
ਚਵਾ ਚੂ ਵਧੀਆ ਨਿਕਲਿਆ ਜੀ। ਠੀਕ ਹੈ ਜੀ, ਬਿਲਕੁਲ।
ਹੁਣ ਇਹ ਵੇਲੇ ਬਾਰਾਂ ਕਿਲੋ ਆ, ਅੱਜ ਚੌਥੇ ਦਿਨ ਦੀ ਸੂਈ।
ਵੀਰ ਵੀਰ ਜੀ ਮੁੱਲ?
ਮੁੱਲ ਤੇ ਇਹਦਾ ਵੀ ਜਾਇਜ਼ ਹੀ ਆ, ਜਾਇਜ਼ ਲਈ ਤੇ ਜਾਇਜ਼ ਹੀ ਦੇ ਦੇਣੀ ਆ।
ਹਾਂਜੀ, ਕਿੰਨੇ ਦੀ ਹੋ ਜੂ ਜੀ?
ਮੁੱਲ ਭਾਵੇਂ ਲੱਖ ਕਰਾ ਲਾ, ਇੱਕ ਦਸ ਕਰਾ ਲਾ, ਇਹ ਵੀ ਨੱਬੇ ਦੀ ਦੇ ਦੇਣੀ ਹੈ, ਨੱਬੇ ਦੀ ਦੇ ਦੇਣੀ।
ਨੱਬੇ ਦੀ?
ਹੋਰ ਮਾਨ ਹੋਣੇ ਕੋ ਥੋੜਾ ਪਤਾ।
ਨਹੀਂ ਨਹੀਂ, ਹੋਰ ਨਹੀਂ ਮਾਨਤਾ, ਨੱਬੇ ਦੀ ਹੋਣੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ, ਚੱਲਣ ਦੇ ਯਾਰ, ਯਾਰ
ਦੋ ਛੱਡ ਦਿਓ ਕੋਈ ਨਾ, ਅਠਾਸੀ ਦੀ
ਚੱਲ ਹਜ਼ਾਰ ਛੱਡ ਦਾਂਗੇ ਯਾਰ ਇਹਦਾ, ਹੋਰ
ਨਾਰਾਜ਼ ਨਹੀਂ ਕਰ।
ਯਾਰ।
ਹਜ਼ਾਰ ਛੱਡ।
ਠੀਕ ਹੈ ਜੀ। ਤੇ ਵੇਖੋ ਵੀਰਿਓ, ਨੱਬੇ ਚੋਂ ਮਾਨਤਾਨ ਹੋ ਜੂ, ਫੋਨ ਜ਼ਰੂਰ ਵੀਰ ਨੂੰ ਲਾ ਲਿਓ। ਤਾਂ ਰੇਟ ਵੀਰ ਦਾ ਜਾਇਜ਼ ਆ, ਵੱਡੇ ਪੱਲੇ ਜਾਂ ਵੀਰਿਓ, ਝੋਟੀਆਂ ਵੀ ਸ਼ਾਨਦਾਰ ਆ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਤਿੰਨ ਪਸ਼ੂ ਆ ਗਏ ਹਨਾ ਜੀ, ਉਹ ਹੋਰ ਹੈਗੇ ਮੈਂ।
ਉਹ ਵੀ ਮੈਂ ਦੇ ਦੇਣੀ ਆ ਨਾ, ਲਾਈ ਸੀ ਘਰ, ਬੱਚਾ ਦਾ ਮਰ ਗਿਆ ਸੀ ਤੇ ਦੁੱਧ ਉਹਦੇ ਥੱਲੇ ਹੁਣ ਅੱਠ ਕਿਲੋ ਆ।
ਅੱਛਾ ਜੀ, ਠੀਕ ਹੈ ਜੀ, ਅੱਠ ਕਿਲੋ ਦੁੱਧ ਆ।
ਤੇ ਉਹ ਰਿਸ਼ਤੇਦਾਰਾਂ ਕਿ ਮੈਂ ਘੱਲ ਦੇਣੀ, ਉਦਾਂ ਹੀ ਘਰ ਲਾਈ ਵੇਚਦੇ ਨਹੀਂ ਸੀ ਇਹਨੂੰ, ਤੇ ਚੱਲ ਵੇਚ ਦਿੰਦੇ ਆ ਵੀ ਹੁਣ ਫਿਰ ਉਹ ਆ ਜਾਣੀ ਆ ਮਹੀਂ।
ਅੱਛਾ ਜੀ, ਠੀਕ ਹੈ ਜੀ। ਅੱਛਾ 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 ਜੀ, ਠੀਕ ਹੈ ਜੀ।
ਆਹੋ,
ਤਾਂ ਵੇਖੋ ਵੀਰੋ, ਚੰਗੀ ਮੈਂ ਆ, ਵੀਰ ਨੇ ਘਰੇ ਲਾਈ ਸੀਗੀ, ਦੁੱਧ ਅੱਠ ਲੀਟਰ ਹੈ ਜੀ।
ਅੱਠ ਲੀਟਰ ਹੋਣਾ, ਜੇ ਕੋਈ ਸੇਵਾ ਕਰੇ ਦਸ ਵੀ ਚੋ ਸਕਦਾ, ਤੇ ਗਰੰਟੀ ਨਾਲ ਇੱਕ ਮਹੀਨੇ ਦੀ ਸੂਈ ਜੇ।
ਠੀਕ ਹੈ ਜੀ। ਅੱਛਾ ਅੱਛਾ, ਇੱਕ ਮਹੀਨੇ ਦੀ ਸੂਈ ਹੈ।
ਆਹ ਗਾੜ ਇਹਦੀ ਵੀ ਦੋ ਢਾਈ ਕਿਲੋ ਆ।
ਤੇ ਖੋਲੋ ਖੋਲੋ ਵੀਰ ਜੀ, ਵਿਖਾਈਏ ਤੋਰਾ ਇਹਦਾ।
ਇਹ ਦੂਜੇ ਸੂਏ ਮੀਣੀ ਆ, ਵੇਖ ਮੀਣੀ,
ਮੀਣੀ ਆ ਗਈ, ਟਾਲੀ ਆ ਗਈ ਹਨਾ, ਥਾਨ ਸੰਗ ਆ ਗਿਆ।
ਜਵਾਬ ਪਸਵਾ ਬੜਾ ਇਹਦਾ,
ਉਹ ਕਿ ਰਿਸ਼ਤੇਦਾਰ ਚਲ ਗਏ ਨਾ ਬਾਹਰ, ਉਹਨਾਂ ਭੇਜ ਦੇਣੀ ਮੈਂ ਘਰ ਵਾਸਤੇ, ਮੈਂ ਕਿਹਾ ਚੱਲ ਇਹ ਵੇਚ ਛੱਡਨੇ ਆ,
ਠੀਕ ਹੈ ਜੀ। ਆਏ ਵੇਚ ਛੱਡਿਓ, ਉਹ ਆਏ ਨਹੀਂ। ਤਾਂ ਇਹ ਚਵਾ ਚੂ ਚੰਗਾ ਲੱਗਿਆ ਜੀ।
ਇਹਦੇ ਥਾਂ ਤੇ ਉਹ ਲੈ ਲੈ ਆਵਾਂਗੇ।
ਜਵਾਬ ਇੱਕ ਇੱਕ ਨੰਬਰ ਇਹਦਾ।
ਚਵਾ ਬਹੁਤ ਵਧੀਆ। ਹਾਂ,
ਠੀਕ ਹੈ ਜੀ,
ਉਹਦਾ ਰੇਟ ਜਾਇਜ਼ ਪਾ ਦਿਓ,
ਜੈ ਜੀ ਜਾਂਦੇ ਹੋਏ ਹਨਾ ਜੀ। ਕਿੰਨੇ ਦੀ ਵੀਰ ਜੀ ਦੇ ਦੇਣੀ ਇਹ?
ਲਈ ਤੇ ਸੱਤਰ ਦੀ ਯਾਰ, ਮਹੀਨਾ ਚੋਲੀ ਹੋਣਾ, ਉਹ ਘੱਟ ਦੇ ਦਾਂਗੇ।
ਅੱਛਾ ਜੀ, ਕਿੰਨੇ ਦੀ ਜੀ?
ਮੁੱਲ ਸੱਠ, ਪਚਵੰਜਾ ਦੀ ਹਾਂ ਨਾ ਦੇ ਦਾਂਗੇ,
ਉਹ ਦਸ ਕਰਦੇ ਜਰਾ,
ਪਚਵੰਜਾ। ਹੋਰ ਹੋ ਜੂ ਲੈਸ। ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰ ਜੀ ਤੁਸੀਂ ਫੋਨ ਲਾਇਓ, ਵੀਰ ਜੀ ਹਰ ਵੀਡੀਓ ਦੇ ਵਿੱਚ ਲੈਸ ਲੂਸ ਕਰ ਦਿੰਦੇ ਤੇ ਫੋਨ ਜ਼ਰੂਰ ਲਾ ਲਿਓ, ਝੋਟੀਆਂ ਚੰਗੀਆਂ ਵਾ। ਤੇ ਇਹ ਤੁਹਾਨੂੰ ਲੈਸ ਕਰਕੇ ਹੁਣੇ ਦੱਸ ਦੇ ਕਿੰਨਾ ਕੀ ਕੀ ਜਾਇਜ਼ ਕਰੋ ਜੀ,
ਦੋ ਹਜ਼ਾਰ ਛੱਡ ਦਾਂਗੇ ਯਾਰ ਪਚਵੰਜਾ ਚੋਂ।
ਪੂਰੇ ਪੰਜਾਹ ਦੀ ਜਾਣ ਦਿਓ ਜੀ।
ਚੱਲ ਹੋ ਗਈ ਯਾਰ,
ਪੰਜਾਹ ਦੇ ਦਾਂਗੇ ਜਰਾ।
ਤਾਂ ਵੇਖੋ ਵੀਰੋ, ਤੁਸੀਂ ਐਵੇਂ ਫੋਨ ਲਾ ਲਿਓ, ਮਾਂ ਤਨ ਹੋ ਜਾਣੇ ਜੋ।
ਸੌ ਰੁਪਈਆ।
ਤਾਂ ਰੇਟ ਜਾਇਜ਼ ਆ ਝੋਟੀਆਂ ਦੇ, ਤਾਂ ਨਿੱਕੇ ਨਿੱਕੇ ਰੇਟ ਆ।
ਕੱਟੀਆਂ ਬਹੁਤ ਚੰਗੀਆਂ।
ਪਹਿਲੇ ਸੂਏ ਦੀ ਵੀ ਚੰਗੀ ਝੋਟੀ ਆ, ਤਾਂ ਉਹ ਪੰਜਾਹ ਦੀ ਜਾਇਜ਼ ਜਾਇਜ਼ ਰੇਟ ਆ। ਤਾਂ ਚੰਗੀਆਂ ਸੋਹਣੀਆਂ ਝੋਟੀਆਂ ਨੇ। ਇਹ ਨੱਬੇ ਦੀ ਗਿਆ ਵੀਰ ਜੀ?
ਹਾਂ,
ਜਾਇਜ਼ ਰੇਟ ਆ, ਬਾਕੀ ਤੁਸੀਂ ਫੋਨ ਲਾ ਲਿਓ ਜਰੂਰ। ਤਾਂ ਲੰਮੇ ਸਮੇਂ ਤੋਂ ਵੀਰ ਜੀ ਨੂੰ ਦਾ ਕੰਮ ਆ, ਸਾਫ ਸੁਥਰਾ ਆ, ਕੱਟੇ ਕੁੱਟੀਆਂ ਮਗਰ ਆ ਗਈਆਂ, ਬੱਚੇ ਚੰਗੇ ਸੀਮਨ ਦੇ।
ਤਿੰਨਾਂ ਦੇ ਮਗਰ ਕੱਟੀਆਂ ਨੇ, ਨਾੜੂ ਦੇ ਬੱਚੇ, ਤਿੰਨਾਂ ਦੇ ਨਾੜੂ ਦੇ ਬੱਚੇ, ਕੱਲ ਦੀਆਂ ਸੂਈਆਂ
ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ,
ਇਹਦੇ ਝੋਟੀਆਂ ਦੋਵੇਂ ਕੱਲ ਸੂਈਆਂ ਨੇ।
ਕਿਆ ਬਾਤ ਹੈ। ਠੀਕ ਹੈ ਜੀ,
ਹਾਂ, ਇਹ ਕੱਲ ਰਾਤ ਸੂਈ ਤੇ ਕੱਲ ਦੁਬਾਰਾ ਸੂਈ ਦੁਪਹਿਰ ਕੱਲ।
ਆਹ ਦੋਵੇਂ ਕੱਲ ਸੂਈਆਂ।
ਠੀਕ ਹੈ,
ਆਹ ਵੇਲੇ ਇਹਦਾ ਵੀ ਨਾੜੂ ਗਿੱਲਾ, ਉਹਦਾ ਵੀ ਗਿੱਲਾ, ਤਾਜ਼ੀਆਂ ਸੂਈਆਂ
ਤਾਜ਼ੀਆਂ ਨੇ ਜੀ। ਤਾਂ ਸੋਹਣੀਆਂ ਝੋਟੀਆਂ, ਰੇਟ ਵੀਰ ਦੇ ਜਾਇਜ਼ ਆ ਜੀ ਵੀਰਿਓ। ਤਾਂ ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ।
ਕੱਲ ਹੀ ਸੂਈਆਂ। ਉਹ ਉਹਦੇ ਨਾਲ
ਬਾਕੀ ਵੀਰਿਓ ਆਪ ਦੀ ਚਵਾਈ ਕਰਿਆ ਕਰੋ, ਪਾਸ ਕਰਿਆ ਕਰੋ, ਵੇਖ ਫਰਖ ਕੇ ਪਸ਼ੂ ਲਿਆ ਕਰੋ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਵਾ ਜੀ। ਹਾਂਜੀ ਵੀਰ ਜੀ, ਆਪਣਾ ਐਡਰੈਸ ਦੱਸੋ ਇੱਕ ਵਾਰੀ ਫੇਰ, ਪਿੰਡ ਦੱਸਿਓ।
ਪਿੰਡ ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ ਹਾਂਜੀ,
ਫੋਨ ਨੰਬਰ ਅਠਾਨਵੇਂ ਪਚਵੰਜਾ ਨੱਬੇ ਛਿਆਸੀ ਛਿਹੱਤਰ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।